ਸੋਨੋ ਸਰ ਸੋਨੋ ਕੀ ਹੋਇਆ ਤੁਹਾਡੀ ਮੰਮੀ ਨਾਲ ਸਰ ਮੰਮਾ ਦਾ ਨਾ ਮਤਲਬ ਕਿ ਸ਼ੱਕ ਸੀਗਾ ਮੰਮਾ ਤੇ ਤੇ ਇਸ ਕਰਕੇ ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਵਿਆਹ ਕਰਾਣਾ ਸੀਗਾ ਅੱਜ ਕੋਡ ਮੈਰਿਜ ਕਰਵਾਣੀ ਸੀਗੀ ਤੇ ਉਹ ਅੱਜ ਤੇ ਦੇਣੀ ਹੋ ਗਿਆ ਜਿਹੜਾ ਕੋ ਹੋਣਾ ਸੀਗਾ ਮਤਲਬ ਕਿ ਪਾਪਾ ਨੇ ਨਾ ਹਾਇਸਟ ਤੇ ਕਰੇ ਦੇਖਿਆ ਸਵੇਰ 4 ਵਜੇ ਤੇ ਸਾਰਾ ਕੁਝ ਸੱਚ ਨਿਕਲਿਆ ਸਰ ਕਰੇ ਡੈਡੀ ਡੈਡੀ ਦੀ ਆਉਣ ਤੋਂ ਪਹਿਲਾਂ ਕੋਈ ਸੀਗਾ ਕਰੇ ਕੀ ਹੋਇਆ ਕੀ ਸਰ ਉਹਨਾਂ ਨੇ ਨਾ ਮਾਰਨਾ ਤਾਂ ਹੁੰਦਾ ਤੇ ਸੀਗਾ ਤੇ ਮਮਾ ਮੂਰੇ ਭੱਜ ਕੇ ਹੋ ਗਏ ਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀ ਕਿ ਤੇ ਮਮਾ ਜਦੋਂ ਮੂਰੇ ਭੱਜ ਕੇ ਹੋ ਗਏ ਤੇ ਉਹ ਇੱਕੇ ਦਾ ਮਾਰਨ ਲੱਗ ਗਏ ਉਹਨਾਂ ਨੇ ਦੇਖਿਆ ਨਹੀਂ ਕਿ ਵੀ ਕੌਣ ਮੂਰੇ ਆ ਕੌਣ ਨਹੀਂ ਕੌਣ ਜਿਆ ਕਰੇ ਬੰਦਾ ਸੀਗਾ ਸਰ ਨਿੱਕ ਹੈ ਉਹਦਾ ਕਾਕਾ ਕਦੇ ਨਾ ਵਾਰ ਕਦੇ ਨਾ ਕਿਤੇ ਡੜੀ ਕਾਪੇ ਨਾ ਸਰ ਕਿੰਨੇ ਵਾਰ ਕਿਤੇ ਮਤਲਬ ਸਰ 6-7 ਵਾਰ ਹੋਇਆ ਮਤਲਬ ਕਿ ਬਾਹ ਦੀਆਂ ਹੱਡੀਆਂ ਉੱਟੀਆਂ ਵੀ ਤੋੜ ਤੀਆਂ ਸਾਰਾ ਕੁਝ ਮਤਲਬ ਕਿ ਸੈਲਸ ਉਰ 파ੜਤਾ ਸਾਰਾ ਕੁਝ ਕਰਤਾ ਬਈ ਅੱਖ ਵੀ 파ੜਤੀ ਮੈਂ ਕਹਾਂ ਜਾਵਾਂ ਵੀ ਨਾ ਨਾ ਵੀ ਹੋਇਆ ਸੀਗਾ ਦੋ ਤਿੰਨ ਹਾਂਜੀ ਸਰ ਤਲਾਕ ਪਿੱਲਾ ਹੋਇਆ ਸੀ ਇਹਨਾਂ ਦਾ ਵੀ ਤਲਾਕ ਤੋਂ ਇਹਨਾਂ ਨੂੰ ਹਾਂਜੀ ਪੰਚਾਇਤੀ ਨਹੀਂ ਸਰ ਕੋਰਟ 'ਚ ਹੋਇਆ ਸੀਗਾ ਕੋਰਟ 'ਚ ਵੀ ਨਹੀਂ ਹੋਇਆ ਥਾਣੀ ਹੋਇਆ ਸੀ ਮੈਨੇ ਥਾਣੀ ਮੈਨੇ ਥਾਣੀ ਸਰ ਅੱਛਾ ਤੇ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸੀਗਾ ਕੋਰਟ 'ਚ ਵੀ ਗਏ ਸੀਗੇ ਇੱਕ ਦੋ ਵਾਰੀ ਪਰ ਮੈਨੂੰ ਇਹਨਾਂ ਦਾ ਪਤਾ ਸੀਗਾ ਵੀ ਨਾ ਲੁਧਿਆਣੇ 'ਚ ਸਰ ਕੰਮ ਤੇ ਮੈਨੂੰ ਤਾਂ ਪਤਾ ਨਹੀਂ ਗਿਆ ਹਾਂਜੀ ਨਾਲ ਹੀ ਰਹਿੰਦੇ ਸੀਗੇ ਇਕੱਠੇ ਰਹਿੰਦੇ ਸੀ ਦੋਨੇ ਅੱਛਾ ਤੇ ਮੈਂ ਤੇ ਕੰਮ ਤੇ ਹੁੰਦਾ ਹੀਗਾ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੱਲਬਾਤ ਹੋਣੀ ਹੈ ਮੈਂ ਤਾਂ ਕੱਲ ਆਇਆ ਸਰ ਕੰਮ ਤੋਂ ਤੇ ਮੈ ਮੈਂ ਉਹ ਵੀ ਜਾ ਕੇ ਫਰੀਦਕੋਟ ਵਜੇ ਤੇ ਫਰੀਦਕੋਟ ਜਾ ਕੇ ਆ ਗੱਲ ਉਹ ਦੇਖੀ ਵੀ ਮੌਤ ਹੋ ਗਈ ਹਾਂਜੀ ਮੌਤ ਹੋ ਗਈ ਸਰ ਕੀ ਕਹਣਾ ਜਾਓਗੇ ਸਰ ਕਹਿਣਾ ਤਾਂ ਕੀ ਸਰ ਮੈਂ ਕਹਿਣਾ ਤਾਂ ਕੁਝ ਨਹੀਂ ਹੈ ਜੇ ਕੁਝ ਵੀ ਹੁਣ ਜੇ ਹੁੰਦਾ ਹੁਣ ਤਾਂ ਚਲ ਮम्मी ਨਹੀਂ ਰੇ ਡੈਡੀ ਆ ਡੈਡੀ ਨੂੰ ਕਿਵੇਂ ਨਾ ਕਿਵੇਂ ਕਰਕੇ ਪਾਸ ਡੈਡ ਨੂੰ ਬਚਾਉਣਾ ਡੈਡ ਨੂੰ ਜੇਲ ਨਹੀਂ ਜਾਣ ਦੇਣਾ ਰਮਨਦੀਪ ਕੀ ਹੋਇਆ ਤੁਹਾਡੀ ਮੰਮੀ ਨਾਲ ਮੰਮੀ ਨਾਲ ਉਹਨਾਂ ਨੇ ਜੋ ਕੀਤੀ ਉਹਨਾਂ ਨਾਲ ਉਹੀ ਹੋਣੀ ਸੀ ਉਹ ਗਲਤ ਸੀਗੇ ਡੇੜੀ ਬਹੁਤ ਸਮਝਉਂਦੇ ਸੀਗੇ ਸਮਝਦੇ ਨਹੀਂ ਸੀ ਇੱਕ ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ ਤੇ ਡੈਡੀ ਰੋਕਦੇ ਸੀ ਬਹੁਤ ਸਮਝਉਂਦੇ ਸੀ ਅਸੀਂ ਬਹੁਤ ਸਮਝਉਂਦੇ ਸੀ ਇਹ ਨਹੀਂ ਸਮਝਦੇ ਸੀਗੇ ਇਹਨਾਂ ਦਾ ਡਿਵੋਰਸ ਹੋਇਆ ਸੀਗਾ ਡਿਵੋਰਸ ਹੋਇਆ ਤੇ ਇਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀ ਤੂੰ ਘਰੇ ਨਹੀਂ ਜਾਣਾ ਇਹ ਘਰੇ ਚੱਲ ਗਏ ਡੈਡੀ ਨੇ ਪੁਲਿਸ ਵਾਲੇ ਨੂੰ ਫੋਨ ਲਾਇਆ ਜਿੱਥੇ ਤਲਾਕ ਹੋਇਆ ਸੀਗਾ ਵੀ ਘਰੇ ਆਗੇ ਇਹਨੂੰ ਕਿ ਚੱਲ ਜਾ ਤੇ ਇਹ ਕਹਿੰਦੇ ਵੀ ਹਾਂ ਚੱਲ ਜਾਾਂਗੇ ਚੱਲ ਜਾਾਂਗੇ ਇਹ ਬਚ ਕੇ ਨਹੀਂ ਮੈਂ ਨਹੀਂ ਜਾਣਾ ਘਰੋਂ ਬਾਹਰ ਤੇ ਡੈਡੀ ਨੂੰ ਮੈਂ ਆਪਦੇ ਕੋਲ ਲੈ ਗਈ ਸੀ ਸਵੇਰ 4 ਵਜੇ ਦੀ ਗੱਲ ਹੈ ਡੈਡੀ ਗਏ ਘਰੇ ਤੇ ਦੂ ਮੁੜ ਕੇ 8 ਵਜੇ ਮੈਨੂੰ ਫੋਨ ਆਇਆ ਵੀ ਮੰਮੀ ਦੀ ਸੱਟ ਲੱਗ ਗਈ ਥੋੜੀ ਦੇਖ ਵੀ ਤੁਸੀਂ ਆ ਜਾਓ। ਕੀ ਮਾਰਿਆ ਕਿਸੇ ਦਾ ਡੜੀ ਨੇ ਮਾਰਿਆ? ਡੜੀ ਨੇ ਮਾਰਿਆ। ਕੀ ਮਾਰਿਆ ਨਹੀਂ? ਕਾਪਾ ਕਿੰਨੇ ਵਾਰ ਕੀਤਾ? ਇਹਨਾਂ ਨੂੰ ਨਹੀਂ ਪਤਾ। ਸਰ 6-7 ਵਾਰ ਕਰੇ ਕੋਈ ਨਹੀਂ ਸੀਗਾ। ਕਰੇ ਕੋਈ ਨਹੀਂ ਸੀਗਾ। ਅਸੀਂ ਵੀ ਨਹੀਂ ਸੀ ਘਰੇ ਕੋਈ ਨਹੀਂ ਸੀਗਾ। ਤੁਸੀਂ ਜਦੋਂ ਤੁਹਾਨੂੰ ਫੋਨ ਆਇਆ ਤੇ ਤੁਸੀਂ ਕਿੱਥੇ ਜਦੋਂ? ਅਸੀਂ ਮੈਂ ਆਂਦੇ ਪਿੰਡ ਸੀਗੀ। ਤੇ ਉਸ ਤੋਂ ਬਾਅਦ ਕੀ ਹੋਇਆ ਸੀ? ਇਸੇ ਕਰਕੇ ਮਾਰਿਆ ਸ਼ੱਕ ਕਰਦੇ ਸੀ ਉਹਨੇ। ਸ਼ੱਕ ਨਹੀਂ ਪੂਰਾ ਯਕੀਨ ਨਹੀਂ ਸੀਗਾ। ਇਨਾਂ ਨੇ ਅੱਜ ਦੇ ਦਿਨ ਕੋਟ ਮਰਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ ਸੀ। ਕ੍ਰਿਆਨ ਵਾਲੀ ਲੇਡੀ ਨੂੰ ਤੇਜ਼ਾਰ ਹਥਿਆਰ ਨਾਲ ਮਾਰਿਆ ਗਿਆ ਕਿ ਮਾਮਲਾ ਕੀ ਕਰ ਰਿਹਾ ਸੀ। ਸਰਬਜੀਤ ਕੌਰ ਨਾਲ ਲੇਡੀ ਦਾ ਨਾਮ ਆ ਜੀ ਬੋਨਾਪੈਂਡ ਦੀ ਰਹਿਣ ਵਾਲੀ ਆ ਹਰਮੇਸ਼ ਸਿੰਘ ਉਸਦਾ ਪਤੀ ਸੀਗਾ ਉਹ ਉਸਦੇ ਕੈਰੇਕਟਰ ਦੇ ਉੱਪਰ ਸ਼ੱਕ ਕਰਦਾ ਸੀਗਾ ਉਹਨੇ ਘਰ ਦੇ ਵਿੱਚ ਪਏ ਕਾਪੇ ਦੇ ਨਾਲ ਉਸਦੇ ਫੇਸ ਦੇ ਤਾਂ ਸਿਰ ਦੇ ਉੱਪਰ ਕਾਫੀ ਗੰਭੀਰ ਬਾਹਰ ਕੀਤੇ। ਕੱਲ ਉਹਨੂੰ ਇਮੀਡੀਏਟਲੀ ਹਾਲਾਤਾਂ ਨੂੰ ਦੇਖਦੇ ਹੋਏ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਉਹਨੂੰ ਰੈਫਰ ਕਰ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਅੱਜ ਹੁਣੇ ਸਾਨੂੰ ਖਬਰ ਪਤਾ ਲੱਗੀ ਹੈ ਕਿ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਅੱਜ ਵਾਧਾ ਚੋਰਮ ਕਰ ਦਿੱਤਾ ਗੂਗਾ 302 ਦਾ ਇਹ ਮੁਕੱਦਮਾ ਦਰਜ ਹੋਇਆ ਪੀਐਸ ਬਹਿਣਾ ਦੇ ਵਿੱਚ ਜੀ ਉਹਦੇ ਗਵਾਂਡੀ ਲਖਵੀਰ ਸਿੰਘ ਦੀ ਸਟੇਟਮੈਂਟ ਦੇ ਉੱਪਰ ਕੇਸ ਰਜਿਸਟਰਡ ਕੀਤਾ ਗਿਆ ਹੈ ਇਹ ਹੋਰ ਵੀ ਸੀਗਾ ਘਰ ਦੇ ਵਿੱਚ ਕੋਈ ਜੀ ਨਹੀਂ ਹੋਰ ਕੋਈ ਨਹੀਂ ਸੀ ਘਰ ਦੇ ਵਿੱਚ ਇਕੱਲੇ ਸੀ ਦੋਵੇਂ ਜਣੇ ਕਾਰਨ ਕੀ ਰਿਹਾ ਜੀ ਉਹ ਆਪਣੀ ਵਾਈਫ ਦੇ ਉੱਪਰ ਉਹਦੇ ਕੈਰੇਕਟਰ ਨੂੰ ਲੈ ਕੇ ਕਾਫੀ ਸ਼ੱਕ ਕਰਦਾ ਸੀ ਫੜਿਆ ਗਿਆ ਜੀ ਬੰਦਾ ਬੰਦਾ ਅਰੈਸਟ ਹੈ ਜੀ